ਕੇਡਰ ਆ, ਆਪਾਂ ਨੂੰ ਜਾਬਤੇ 'ਚ ਰਹਿਣਾ ਚਾਹੀਦਾ। ਔਰ ਜਿਹੜੇ ਮੇਰੇ ਵੀਰ ਆ ਰਸਤਾ ਬੰਦ ਕਰਕੇ ਵੀ ਇੱਧਰ ਸਾਈਡ ਤੇ ਨੇ, ਇਹ ਰਸਤਾ ਖੋਲ ਦਿਓ ਮੇਰੇ ਵੀਰ, ਪਲੀਜ਼ ਰਸਤਾ ਖੋਲ ਦਿਓ। ਮੀਡੀਆ ਵਾਸਤੇ ਇੱਥੇ ਵੀ ਗੈਲਰੀ ਇਹਨੂੰ ਖਾਲੀ ਕਰ ਦਿਓ। ਔਰ ਮੇਰੇ ਅਗਲੇ ਬੁਲਾਰੇ ਨੇ ਗੁਰਧਿਆਨ ਸਿੰਘ, ਸੂਬਾ ਆਗੂ ਜਥੇਬੰਦੀ ਭਟੇੜੀ ਕਲਾਂ, ਗੁਰਧਿਆਨ ਸਿੰਘ, ਸਮਾਂ ਛੇ ਮਿੰਟ। ਅਗਲਾ ਬੁਲਾਰਾ ਜਿਹੜਾ ਵਾ ਮੋਨਿਕਾ ਨੈਣ, ਉਹ ਤਿਆਰ ਰਹਿਣ।
ਸਭ ਤੋਂ ਪਹਿਲਾਂ ਸਾਰੇ ਕਿਸਾਨ ਭੈਣ ਭਰਾਵੋ, ਬਜ਼ੁਰਗੋ, ਬੀਬੀਓ, ਭੈਣੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਕਿਸਾਨ ਭਰਾਵੋ, ਆਪਾਂ ਨੂੰ ਪਤਾ ਅੱਜ ਆਪਾਂ ਨੂੰ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ ਸੌ ਗੁਣਾ ਪੂਰਾ ਹੋ ਗਿਆ, ਪਰ ਉਹਦੇ ਵਿੱਚ ਆਪਾਂ ਨੇ ਆਪਣੇ ਕਈ ਤਾਂ ਕਿਸਾਨ ਸ਼ਹੀਦ ਹੋ ਗਏ ਨੇ, ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਫੱਟੜ ਹੋਏ ਨੇ, ਪਰ ਬੀਜੇਪੀ ਸਰਕਾਰ ਫੇਰ ਵੋਟਾਂ ਵਾਸਤੇ ਆਪਣੇ ਲੋਕਾਂ ਕੋਲ ਪਿੰਡਾਂ ਵਿੱਚ ਪਹੁੰਚਣ ਲੱਗ ਗਈ। ਉਹ ਭੁੱਲ ਗਏ ਨੇ ਜਿਹੜਾ ਉਹਨਾਂ ਨਾਲ ਆਪਣੇ ਨਾਲ ਲੋਕਾਂ ਨਾਲ ਇੱਥੇ ਜੋ ਦੁਰਦਸ਼ਾ ਕਰੀ ਆ, ਸਿੱਧੀ ਗੋਲੀਬਾਰੀ ਕਰੀ ਆ, ਬੁਲਟ ਮਾਰੀਆਂ ਨੇ, ਐਸ ਆਰ ਦੀਆਂ ਗੋਲੀਆਂ ਮਾਰੀਆਂ ਨੇ। ਆਪਣਾ ਕੀ ਕਸੂਰ ਸੀ? ਆਪਾਂ ਆਪਣੀਆਂ ਮੰਗਾਂ ਬਣਵਾਉਣ ਵਾਸਤੇ ਜਿਹੜੀ ਬੀਜੇਪੀ ਸਰਕਾਰ ਮੰਨੀ ਹੋਈ ਮੰਗਾਂ ਦੀਆਂ ਵਿਆਹ ਮੰਗਾਂ ਮੈਂ ਮੰਨਿਆ ਲਈਆਂ ਨੇ, ਸਿਰਫ ਲਾਗੂ ਕਰਵਾਉਣੀਆਂ ਦੀਆਂ। ਪਰ ਜਿਵੇਂ ਆਪਾਂ ਕਿਸੇ ਹੋਰ ਦੇਸ਼ ਦੇ ਹੁੰਦੇ ਆ, ਜਦੋਂ ਸ਼ੰਭੂ ਬਾਰਡਰ ਤੇ ਬੈਠੇ, ਇੱਥੇ ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੁੰਦਾ, ਚਾਈਨਾ ਦਾ ਬਾਰਡਰ ਹੁੰਦਾ, ਵੱਡੇ ਵੱਡੇ ਬੈਰੀਕੇਡ ਲਾ ਕੇ ਵੱਡੇ ਵੱਡੇ ਬਾਰਡਰ ਬਣਾਤੇ। ਦੱਸੋ, ਜਦੋਂ ਤਾਂ ਪੰਜਾਬ ਨੂੰ ਕਦੇ ਅਨਾਜ ਦੀ ਕਮੀ ਸੀ, ਪੰਜਾਬ ਮੋਹਰੀ ਰਿਹਾ। ਜੇ ਕਿਧਰੇ ਕੁਰਬਾਨੀਆਂ ਦੀ ਜ਼ਰੂਰਤ ਰਹੀ ਆ ਜਾਂ ਫੌਜਾਂ ਵਿੱਚ, ਉੱਥੇ ਪੰਜਾਬ ਇੱਕ ਮੋਹਰੀ ਸੂਬਾ ਰਿਹਾ। ਪਰ ਜਿਵੇਂ ਲੱਗਦਾ ਵੀ ਜਿਹੜੀ ਉਹ ਆਪਣੀ ਰਾਜਧਾਨੀ ਦਿੱਲੀ ਵਿੱਚ ਆਪਣੀਆਂ ਹੱਕਾਂ ਮੰਗਾਂ ਬਣਵਾਉਣ ਲਈ ਜਾ ਨਹੀਂ ਸਕਦਾ। ਸੋ ਇਹਦੇ ਕਰਕੇ ਕਿਸਾਨ ਭਰਾਵੋ, ਹੁਣ ਆਪਣਾ ਵੀ ਟਾਈਮ ਆ ਗਿਆ। ਆ ਜਿਹੜੇ ਬੀਜੇਪੀ ਦੇ ਲੋਕ ਨੇ ਜਾਂ ਜਿਵੇਂ ਮੋਦੀ ਆਪਣੇ ਪੰਜਾਬ ਵਿੱਚ ਆ ਰਿਹਾ, ਕੱਲ ਤੋਂ ਸ਼ੁਰੂ ਆ ਤੇਈ ਤਰੀਕ ਨੂੰ, ਹੁਣ ਆਪਾਂ ਫਿਰ ਹੁਣ ਸਵਾਲ ਕਰੀਏ ਵੀ ਜਿਹੜਾ ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕਰਿਆ ਗੋਲੀਆਂ ਮਾਰ ਕੇ, ਉਹਦਾ ਕੀ ਕਸੂਰ ਸੀ? ਕਿਉਂਕਿ ਆਪਾਂ ਆਪਣੇ ਹੱਕਾਂ ਬਣਵਾਉਣ ਵਾਸਤੇ ਬਾਰਡਰਾਂ ਜਾ ਰਹੇ ਤੇ ਹੁਣ ਉਹ ਬੋਰਡ ਤਾਂ ਉਹਨੂੰ ਦੇਖਣੇ ਨਹੀਂ, ਉਹਨੇ ਜਹਾਜ਼ਾਂ ਤੇ ਚੜ੍ਹ ਕੇ ਆ ਜਾਣਾ। ਮਹਾਰਾਣੀ ਪ੍ਰਨੀਤ ਕੌਰ ਪਹਿਲਾਂ ਕਾਂਗਰਸ ਦੇ ਵਿੱਚ ਲੋਕਾਂ ਨਾਲ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵਾਅਦੇ ਵੀ ਲੋਕਾਂ ਦਾ ਸਮੁੱਚਾ ਕਰਜ਼ਾ ਮਾਫ ਕਰਿਆ ਜਾਊਗਾ। ਜਿੰਨੇ ਵੀ ਲੋਕ ਡਿਫਾਲਟਰ ਹੋਏ ਨੇ, ਕਿਸਾਨ ਜਾਂ ਮਜ਼ਦੂਰ, ਉਹ ਕੈਪਟਨ ਅਮਰਿੰਦਰ ਦੀ ਦੇਣ ਆ। ਉਹਨੇ ਵਾਅਦਾ ਕਰਿਆ ਤਾਂ ਲੋਕਾਂ ਕੋਲ ਵੀ ਸਮੁੱਚਾ ਕਰਜ਼ਾ, ਚਾਹੇ ਬੈਂਕਾਂ ਦਾ ਕਰਜ਼ਾ, ਚਾਹੇ ਆੜ੍ਹਤੀਆਂ ਦਾ ਕਰਜ਼ਾ ਆ ਜਾਂ ਕਿਸੇ ਹੋਰ ਤਰ੍ਹਾਂ ਦਾ ਕਰਜ਼ਾ ਆ, ਉਹ ਲੋਕਾਂ ਦਾ ਮਾਫ ਕਰਿਆ ਜਾਊਗਾ। ਭੋਲੇ ਭਾਲੇ ਲੋਕ ਸੀ, ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਲੋਕਾਂ ਨੂੰ ਲੱਗਦਾ ਵੀ ਯਾਰ ਅੱਜ ਨਹੀਂ, ਕੱਲ੍ਹ ਨੂੰ ਮਾਫ ਹੋ ਜੂ, ਪਰਸੋਂ ਨੂੰ ਮਾਫ ਹੋ ਜੂ, ਛੇ ਮਹੀਨੇ ਨੂੰ ਮਾਫ ਹੋ ਜੂ। ਉਹ ਲੋਕ ਡਿਫਾਲਟਰ ਕਰਤੇ ਇਹਨਾਂ ਨੇ ਸਾਰਿਆਂ ਨੇ। ਸਭ ਤੋਂ ਵੱਡੀਆਂ ਖੁਦਕੁਸ਼ੀਆਂ ਦਾ ਕਾਰਨ ਆਹ ਬਣਿਆ ਲੋਕਾਂ ਸਿਰਫ ਕਰਜ਼ਾ। ਅੱਜ ਬੀਜੇਪੀ ਸਰਕਾਰ ਵਿੱਚ ਰਲ ਕੇ ਚਲੇ ਗਏ, ਮਹਾਰਾਣੀ ਪ੍ਰਨੀਤ ਕੌਰ ਫੇਰ ਵੋਟਾਂ ਮੰਗਣ ਆ ਗਈ ਵੀ ਹਾਂ ਬਈ ਮੈਨੂੰ ਵੋਟਾਂ ਪਾਓ। ਵੀ ਦੱਸੋ ਕੀ ਕਰਿਆ? ਲੋਕਾਂ ਦੀਆਂ ਜਾਨਾਂ ਲਈਆਂ ਨੇ, ਲੋਕਾਂ ਨਾਲ ਵਾਅਦਾ ਖਿਲਾਫੀ ਕਰੀ ਆ। ਦੂਜੇ ਪਾਸੇ ਤਰ੍ਹਾਂ ਤਰ੍ਹਾਂ ਦੇ ਜਿੰਨੀ ਵੀ ਲੀਡਰਸ਼ਿਪ ਆਪਾਂ ਕਹਿ ਸਕਦੇ ਆ, ਇੱਕ ਤਾਂ ਛਾਲ ਮਾਰ ਕੇ ਦੂਜੀ ਟੁਕੜੇ ਜਾ ਲੈਂਦੇ ਨੇ। ਉਹੀ ਦਸ ਵੀਹ ਹਜ਼ਾਰ ਬੰਦਾ ਆ ਜਿਹੜਾ ਬਦਲ ਬਦਲ ਕੇ ਪਾਰਟੀਆਂ ਬਦਲ ਬਦਲ ਕੇ ਆਪਾਂ ਨੂੰ ਲੁੱਟ ਵੀ ਰਹੇ, ਲੁੱਟ ਵੀ ਰਹੇ ਨੇ, ਕੁੱਟ ਵੀ ਰਹੇ ਨੇ ਤੇ ਰੋਣ ਵੀ ਨਹੀਂ ਦੇ ਰਹੇ। ਕਿਉਂਕਿ ਅੱਜ ਜਿਹੜਾ ਕਿਸਾਨ ਮਜ਼ਦੂਰਾਂ ਦਾ ਅੱਸੀ ਪਰਸੈਂਟ ਕਿਰਤੀ ਮਿਹਨਤੀ ਲੋਕਾਂ ਦਾ ਹਾਲ ਆ, ਬਹੁਤ ਬੁਰਾ ਹਾਲ ਆ। ਜੇ ਆਪਾਂ ਗੱਲ ਕਰੀਏ ਜਿੰਨੇ ਵੀ ਸੈਕਟਰ ਆ, ਜੇ ਤਾਂ ਸਰਕਾਰੀ ਸੈਕਟਰ ਆ ਉਹ ਘਾਟੇ ਵਿੱਚ ਚੱਲ ਰਿਹਾ, ਪਰ ਜਦੋਂ ਉਹ ਪ੍ਰਾਈਵੇਟ 'ਚ ਤਬਦੀਲ ਹੋ ਜਾਂਦਾ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਉਹ ਵਾਧੇ ਵਿੱਚ ਚਲਾ ਜਾਂਦਾ। ਜਿਵੇਂ ਹੁਣ ਤੱਕ ਕਿਸੇ ਸਰਕਾਰੀ ਹਸਪਤਾਲ 'ਚ ਵਗ ਜਾਓ, ਉੱਥੇ ਕੋਈ ਇਲਾਜ ਨਹੀਂ, ਉਹ ਵੀ ਉਸੇ ਤਰ੍ਹਾਂ ਪ੍ਰਾਈਵੇਟ 'ਚ ਵਗ ਜਾਓ, ਉੱਥੇ ਇਲਾਜ ਆ। ਸਰਕਾਰੀ ਸਕੂਲਾਂ 'ਚ ਵਗ ਜਾਓ, ਉੱਥੇ ਪੜ੍ਹਾਈ ਨਹੀਂ ਹੈਗੇ, ਪ੍ਰਾਈਵੇਟ ਸਕੂਲਾਂ 'ਚ ਵਗ ਜਾਓ, ਉੱਥੇ ਉਹੀ ਟੀਚਰ ਨੇ, ਉੱਥੇ ਵੱਧ ਪੜ੍ਹਾਈ ਆ। ਸੋ ਮੇਰੇ ਕਿਸਾਨ ਭਰਾ, ਆਪਣਾ ਸੋਚਣਾ ਪਊਗਾ, ਕਿਉਂਕਿ ਸਰਕਾਰ ਸਾਰਾ ਕੁਛ ਸਰਕਾਰੀ ਬੰਦ ਕਰਕੇ ਕਾਰਪੋਰੇਟ ਸੈਕਟਰ ਦੇ ਵਿੱਚ ਬਦਲਣਾ ਚਾਹੁੰਦੀ ਆ। ਤਾਂ ਜੋ ਜਿਹੜੇ ਆਪਾਂ ਲੋਕ ਆ ਵੀ ਆਪਾਂ ਸਿਰਫ ਕੋਈ ਮਤਲਬ ਜਿਹੜੀ ਡੀਸੀ ਰੇਟ ਕਹਿ ਸਕਦਾ ਬਾਨਵੇਂ ਸੌ ਤੋਂ ਵੱਧ ਤਨਖਾਹ ਨੂੰ, ਜੇ ਕਿਸੇ ਫੈਕਟਰੀ 'ਚ ਲੱਗ ਜਾਓ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ। ਪੂਰੇ ਵਰਲਡ ਦੇ ਵਿੱਚ ਤਿੰਨ ਯੂਨੀਵਰਸਿਟੀਆਂ ਨੇ ਜਿੱਥੇ ਸਿਰਫ ਆਹੀ ਪੜ੍ਹਾਈ ਕਰਾਈ ਜਾਂਦੀ ਆ ਵੀ ਜਿਹੜੇ ਅੱਸੀ ਪਰਸੈਂਟ ਲੋਕ ਨੇ ਇਹਨਾਂ ਨੂੰ ਕਿਵੇਂ ਗਰੀਬ ਰੱਖਿਆ ਜਾਵੇ, ਔਰ ਜਿਹੜੇ ਵੀਹ ਪਰਸੈਂਟ ਕਾਰਪੋਰੇਟ ਲੋਕ ਨੇ ਜਾਂ ਕੰਪਨੀਆਂ ਨੇ ਇਹਨਾਂ ਨੂੰ ਕਿਵੇਂ ਅਮੀਰ ਰੱਖਿਆ ਜਾਵੇ। ਉਹਦੀਆਂ ਤਾਂ ਜਾਂ ਧਾਰਨਾ ਨੇ। ਪਹਿਲਾਂ ਆਪਾਂ ਇੰਟਰਨੈਟ ਦੀ ਗੱਲ ਕਰ ਲਈਏ। ਬਾਕੀ ਜਿਹੜੇ ਆਪਣੇ ਕੰਮਾਂ ਕਾਰ ਦੇ ਮਹੀਨੇ ਨੇ ਉਹ ਤੀਹਾਂ ਦਿਨਾਂ ਦੇ ਹੁੰਦੇ ਨੇ, ਇੰਟਰਨੈਟ ਦਾ ਮਹੀਨਾ ਛੱਬੀ ਦਿਨਾਂ ਦਾ, ਸਤਾਈ ਦਿਨਾਂ ਦਾ। ਆਪਾਂ ਨੂੰ ਉਹੀ ਸਹੂਲਤਾਂ ਦੇਤੀਆਂ, ਸਕੀਮਾਂ ਦੇਤੀਆਂ, ਜਿਵੇਂ ਸਿਲੰਡਰ ਦੇ ਤੇ ਉਜਵਲਾ ਸਕੀਮ ਤਹਿਤ ਘਰ ਘਰ ਸਿਲੰਡਰ ਵੰਡਤੇ, ਹਰ ਇੱਕ ਨੇ ਲੈ ਲਿਆ, ਫਿਰ ਉਹ ਸਿੱਧਾ ਚੱਕ ਕੇ ਬਾਰਾਂ ਸੌ ਦਾ ਕਰਤੇ ਆ। ਕਿਸੇ ਮੋਲ ਵਿੱਚ ਵਗ ਜਾਓ, ਉੱਥੇ ਕੋਈ ਚੀਜ਼ ਨੜਿਨਵੇਂ ਰੁਪਏ ਦੀ, ਇੱਕ ਸੌ ਨੜਿਨਵੇਂ ਰੁਪਏ ਦੀ ਆ। ਕਰੋੜਾਂ ਹੀ ਮੋਲ ਨੇ, ਅਰਬਾਂ ਦੇ ਹਿਸਾਬ ਨਾਲ ਇੱਕ ਨੰਬਰ ਦੇ ਵਿੱਚ ਹੋ ਜਾਂਦਾ। ਸੋ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਫੇਰ ਬੇਨਤੀ ਆ ਵੀ ਜਿਵੇਂ ਕੱਲ੍ਹ ਨੂੰ ਮੋਦੀ ਪਟਿਆਲੇ ਵਿੱਚ ਆ ਰਿਹਾ, ਉਹਦਾ ਆਪਾਂ ਵੱਡੀ ਸੰਖਿਆ ਵਿੱਚ ਹੋ ਕੇ ਵਿਰੋਧ ਕਰੀਏ ਕਿਸੇ ਨਾ ਕਿਸੇ ਤਰੀਕੇ ਗਲੇ। ਬਹੁਤ ਤੁਸੀਂ ਵਧਾਈ ਦੇ ਪਾਤਰ ਹੋ, ਇੰਨੀ ਗਰਮੀ ਦੇ ਵਿੱਚ ਇੱਕ ਕਾਲ ਸੌਵਾਂ ਦਿਨ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪਹੁੰਚਿਆ। ਸੋ ਹੁਣ ਆਪਾਂ ਦੋ ਕਨਾਲ ਲਾਈਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਬੀਬੀਆਂ ਭੈਣਾਂ ਦਾ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਮੇਰੇ ਵੀਰ ਜਿਹੜੇ ਸਾਈਡ ਤੇ ਖੜੇ ਨਾ, ਰਸਤਾ ਬੰਦ।